ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਇੱਕ ਬਹੁਤ ਹੀ ਜ਼ਰੂਰੀ ਵਿਸ਼ੇ ਤੇ ਗੱਲ ਕਰਨ ਵਾਲੇ ਹਾਂ, ਜੋ ਕਿ ਸਾਡੇ ਵਿਆਹ ਦੇ ਰਿਸ਼ਤੇ ਨੂੰ ਮਜ਼ਬੂਤ ਅਤੇ ਖੁਸ਼ਹਾਲ ਬਣਾਉਂਦਾ ਹੈ, ਅਤੇ ਉਹ ਹੈ ਸਾਂਝੀ ਜ਼ਿੰਮੇਵਾਰੀ। ਸਾਡੀ ਸਭ ਤੋਂ ਵੱਡੀ ਗਲਤੀ ਇਹ ਹੁੰਦੀ ਹੈ ਕਿ ਅਸੀਂ ਸੋਚਦੇ ਹਾਂ ਕਿ ਵਿਆਹ ਵਿੱਚ ਸਿਰਫ ਇੱਕ ਵਿਅਕਤੀ ਨੂੰ ਹੀ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਂਦੀਆਂ ਹਨ। ਅੱਜ ਮੈਂ ਇਸ ਗਲਤਫਹਿਮੀ ਨੂੰ ਠੁਕਰਾ ਕੇ ਇਹ ਸਾਬਤ ਕਰਾਂਗੀ ਕਿ ਇੱਕ ਸੁਹਾਣਾ ਅਤੇ ਸਥਿਰ ਵਿਆਹ ਦੋਹਾਂ ਪਾਸਿਆਂ ਦੀ ਸਾਂਝੀ ਜ਼ਿੰਮੇਵਾਰੀ ਉੱਤੇ ਨਿਰਭਰ ਕਰਦਾ ਹੈ। ਵਿਆਹ ਸਿਰਫ ਦੋ ਲੋਕਾਂ ਦਾ ਰਿਸ਼ਤਾ ਨਹੀਂ ਹੁੰਦਾ, ਬਲਕਿ ਇਹ ਇੱਕ ਟੀਮ ਵਾਂਗ ਹੁੰਦਾ ਹੈ। ਜਿਵੇਂ ਕਿਸੇ ਵੀ ਟੀਮ ਦੀ ਸਫਲਤਾ ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਸਾਰੇ ਖਿਡਾਰੀ ਸਹਿਯੋਗ ਨਾਲ ਕੰਮ ਕਰਦੇ ਹਨ, ਠੀਕ ਉਸੇ ਤਰ੍ਹਾਂ ਵਿਆਹ ਵਿੱਚ ਦੋਹਾਂ ਪਾਸਿਆਂ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਪੈਂਦੀ ਹੈ। ਕਈ ਵਾਰ ਸਾਨੂੰ ਇਹ ਜ਼ਿੰਮੇਵਾਰੀ ਸਿਰਫ ਇੱਕ ਪਾਰਟਨਰ ਦੇ ਉੱਤੇ ਰੱਖੀ ਜਾਂਦੀ ਹੈ, ਪਰ ਦੋਵੇਂ ਪਤੀ ਪਤਨੀ ਨੂੰ ਮਿਲ ਕੇ ਇਹ ਰਿਸ਼ਤਾ ਚਲਾਉਣਾ ਹੁੰਦਾ ਹੈ। ਸਿਰਫ ਪਿਆਰ ਹੀ ਨਹੀਂ, ਅਸਲ ਵਿੱਚ ਇਹ ਦੋਹਾਂ ਦੀ ਸਾਂਝੀ ਕੋਸ਼ਿਸ਼, ਇੱਜ਼ਤ ਅਤੇ ਸਮਝਦਾਰੀ ਹੁੰਦੀ ਹੈ ਜੋ ਇਸ ਰਿਸ਼ਤੇ ਨੂੰ ਮਜ਼ਬੂਤ ਬਣਾਉਂਦੀ ਹੈ। ਇੱਕ ਚੰਗਾ ਰਿਸ਼ਤਾ ਕਦੇ ਵੀ ਇੱਕ ਪਾਰਟਨਰ ਦੀ ਸਾਂਝੀ ਜ਼ਿੰਮੇਵਾਰੀ ਤੇ ਨਹੀਂ ਬਣ ਸਕਦਾ। ਦੁਨੀਆ ਵਿੱਚ ਜਿੱਥੇ ਵੀ ਲੰਬੇ ਸਮੇਂ ਤੱਕ ਖੁਸ਼ਹਾਲ ਰਿਸ਼ਤੇ ਜਿੰਦੇ ਹਨ, ਉੱਥੇ ਦੋਵੇਂ ਪਾਰਟਨਰਾਂ ਦਾ ਆਪਣਾ ਹਿੱਸਾ ਹੁੰਦਾ ਹੈ। ਮੂਲ ਤੌਰ ਤੇ ਇਹ ਜ਼ਿੰਮੇਵਾਰੀ ਸਿਰਫ ਘਰੇਲੂ ਕੰਮਾਂ, ਮਾਲੀ ਮਾਮਲਿਆਂ ਜਾਂ ਭਾਵਨਾਤਮਿਕ ਸਹਾਰਿਆਂ ਵਿੱਚ ਹੀ ਨਹੀਂ ਹੁੰਦੀ, ਬਲਕਿ ਇਹਨਾਂ ਦੇ ਦੋਹਾਂ ਪਰਿਵਾਰਾਂ ਨਾਲ ਜੁੜੇ ਰਿਸ਼ਤਿਆਂ ਨੂੰ ਵੀ ਸੰਭਾਲਣਾ ਪੈਂਦਾ ਹੈ। ਮਿਸਾਲ ਦੇ ਤੌਰ ਤੇ, ਜੇਕਰ ਘਰ ਵਿੱਚ ਕੋਈ ਸਮੱਸਿਆ ਜਾਂ ਤਣਾਅ ਹੁੰਦਾ ਹੈ, ਤਾਂ ਦੋਹਾਂ ਨੂੰ ਇਕੱਠੇ ਮਿਲ ਕੇ ਉਸ ਨੂੰ ਸੁਲਝਾਉਣਾ ਪੈਂਦਾ ਹੈ। ਨਾ ਤਾਂ ਸਿਰਫ ਇੱਕ ਪਤੀ ਜਾਂ ਪਤਨੀ ਨੂੰ ਇਹ ਸਾਰੇ ਭਾਰ ਉਠਾਉਣੇ ਚਾਹੀਦੇ ਹਨ, ਨਾ ਹੀ ਕਿਸੇ ਨੂੰ ਹਰ ਗੱਲ ਲਈ ਇਕੱਲਾ ਜ਼ਿੰਮੇਵਾਰ ਸਮਝਿਆ ਜਾ ਸਕਦਾ ਹੈ। ਸਹਿਯੋਗ, ਸਮਝਦਾਰੀ ਅਤੇ ਇੱਜ਼ਤ ਇਹ ਸਾਰੇ ਪੱਤੇ ਹਨ ਜੋ ਕਿਸੇ ਵੀ ਰਿਸ਼ਤੇ ਨੂੰ ਤੰਦਰੁਸਤ ਬਣਾਉਂਦੇ ਹਨ। ਪਰਿਵਾਰਾਂ ਦੀ ਮਹੱਤਤਾ ਤੇ ਵਿਆਹ ਵਿੱਚ ਸਿਰਫ ਦੋ ਲੋਕਾਂ ਦਾ ਸੰਬੰਧ ਨਹੀਂ ਹੁੰਦਾ, ਬਲਕਿ ਇਹ ਦੋ ਪਰਿਵਾਰਾਂ ਦਾ ਸੰਬੰਧ ਵੀ ਹੁੰਦਾ ਹੈ। ਹਾਲਾਂਕਿ ਇਹ ਸੱਚ ਹੈ ਕਿ ਦੋ ਪਰਿਵਾਰਾਂ ਨੂੰ ਇਕੱਠਾ ਕਰਨਾ ਮੁਸ਼ਕਿਲ ਹੋ ਸਕਦਾ ਹੈ, ਪਰ ਇਹ ਵੀ ਸੱਚ ਹੈ ਕਿ ਕਾਮਯਾਬ ਵਿਆਹ ਵਿੱਚ ਦੋਹਾਂ ਪਰਿਵਾਰਾਂ ਦੇ ਆਦਰ ਅਤੇ ਸਹਿਯੋਗ ਦੀ ਲੋੜ ਹੁੰਦੀ ਹੈ। ਜਦੋਂ ਵੀ ਇਨ-ਲਾਜ਼ ਨਾਲ ਕੋਈ ਤਣਾਅ ਜਾਂ ਸਮੱਸਿਆ ਉਤਪੰਨ ਹੁੰਦੀ ਹੈ, ਤਾਂ ਇਹ ਦੋਹਾਂ ਪਤੀ ਪਤਨੀ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਆਪਣਾ ਰਿਸ਼ਤਾ ਮਜ਼ਬੂਤ ਰੱਖਣ ਲਈ ਗੱਲਾਂ ਸੁਲਝਾਉਣ ਅਤੇ ਆਪਣੀ ਪਰਿਵਾਰਕ ਹੱਦਾਂ ਨੂੰ ਸਮਝਣ। ਇਹ ਨਾ ਸਿਰਫ ਦੋਹਾਂ ਨੂੰ ਇੱਕ ਦੂਜੇ ਨਾਲ ਜੋੜਦਾ ਹੈ, ਬਲਕਿ ਦੋਹਾਂ ਪਰਿਵਾਰਾਂ ਵਿਚਕਾਰ ਵੀ ਸਹਿਯੋਗ ਅਤੇ ਪਿਆਰ ਨੂੰ ਬਰਕਰਾਰ ਰੱਖਦਾ ਹੈ। ਇਸੇ ਨਾਲ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇੱਕ ਖੁਸ਼ਹਾਲ ਅਤੇ ਮਜ਼ਬੂਤ ਵਿਆਹ ਸਿਰਫ ਪਿਆਰ ਦੇ ਨਹੀਂ ਬਣਦਾ, ਬਲਕਿ ਇਹ ਸਾਂਝੀ ਜ਼ਿੰਮੇਵਾਰੀ, ਸਹਿਯੋਗ ਅਤੇ ਸਮਝਦਾਰੀ ਨਾਲ ਬਣਦਾ ਹੈ। ਦੋਹਾਂ ਪਾਰਟਨਰਾਂ ਨੂੰ ਇੱਕ ਦੂਜੇ ਨੂੰ ਸਮਝਣਾ, ਇੱਕ ਦੂਜੇ ਨਾਲ ਖੜ੍ਹਾ ਹੋਣਾ ਅਤੇ ਆਪਣੀ ਜ਼ਿੰਮੇਵਾਰੀ ਨੂੰ ਇਕੱਠੇ ਨਿਭਾਉਣਾ ਬਹੁਤ ਜ਼ਰੂਰੀ ਹੈ।
ਤੁਹਾਨੂੰ ਵਿਆਹ ਦੇ ਸਾਰੇ ਰਿਸ਼ਤੇ ਤੇ ਸਦਭਾਵਨਾ ਨਾਲ ਕੰਮ ਕਰਨਾ ਪੈਂਦਾ ਹੈ, ਤਾਂ ਹੀ ਤੁਸੀਂ ਆਪਣੇ ਰਿਸ਼ਤੇ ਵਿੱਚ ਹਮੇਸ਼ਾ ਖੁਸ਼ਹਾਲੀ ਅਤੇ ਮਜ਼ਬੂਤੀ ਦੇਖ ਸਕਦੇ ਹੋ। ਧੰਨਵਾਦ ਅਤੇ ਅਸੀਂ ਆਪਸ ਵਿੱਚ ਇਹ ਗੱਲਾਂ ਸਾਂਝੀਆਂ ਕਰਦੇ ਹਾਂ, ਆਪਣੇ ਰਿਸ਼ਤਿਆਂ ਨੂੰ ਚੰਗਾ ਬਣਾ ਸਕਦੇ ਹਾਂ। ਜੇ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ, ਤਾਂ ਕਿਰਪਾ ਕਰਕੇ ਇਸ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਆਪਣੀ ਰਾਏ ਸਾਂਝੀ ਕਰਨ ਲਈ ਕਮੈਂਟ ਕਰੋ। ਮੈਂ ਤੁਹਾਡੇ ਵਿਚਾਰਾਂ ਦਾ ਸੁਣਨ ਦੀ ਉਮੀਦ ਕਰਦੀ ਹਾਂ। ਆਪਣੀਆਂ ਰਿਸ਼ਤਿਆਂ ਵਿੱਚ ਸਹਿਯੋਗ ਅਤੇ ਇੱਜ਼ਤ ਪੈਦਾ ਕਰਨ ਲਈ ਅਸੀਂ ਇਹ ਸਾਰੀਆਂ ਗੱਲਾਂ ਇੱਕ ਦੂਜੇ ਨਾਲ ਸਾਂਝੀਆਂ ਕਰ ਸਕਦੇ ਹਾਂ। ਧੰਨਵਾਦ ਅਤੇ ਹਮੇਸ਼ਾ ਖੁਸ਼ ਰਹੋ।